ਸਿਆਣੇ ਕਹਿੰਦੇ ਕਿ ਬੇਗਾਨੀ ਸ਼ੈ ਤੇ ਮੁੱਛਾਂ ਨਾ ਮੁਨਾਈਏ। ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੇ ਬਿਆਨ ਦਿੱਤਾ ਕਿ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਅਮਰੀਕਾ ਸਾਨੂੰ ਰੂਸ ਅੱਗੇ ਝੁਕਣ ਵਾਸਤੇ ਮਜਬੂਰ ਕਰ ਰਿਹਾ, ਉਹ ਵੀ ਉਹਨਾਂ ਸ਼ਰਤਾਂ ਤੇ ਜਿਹੜੀਆਂ ਮੰਨੀਆਂ ਹੀ ਨਹੀਂ ਜਾ ਸਕਦੀਆਂ। ਕੀ ਕਿਹਾ ਜ਼ੈਲੈਂਸਕੀ ਨੇ, ਆਓ ਸਕਰੀਨ ਤੇ ਵੇਖਦੇ ਹਾਂ। Zelensky says Ukraine has impossible choice as Trump pushes plan to end war. ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਯੂਕਰੇਨ ਨੂੰ ਇੱਕ ਡੈਡਲਾਈਨ ਦੇ ਦਿੱਤੀ ਆ ਕਿ ਥੈਂਕਸਗਿਵਿੰਗ ਤੋਂ ਪਹਿਲਾਂ ਇੱਕ ਪੀਸ ਪਲਾਨ, ਯਾਨੀ ਕਿ ਸ਼ਾਂਤੀ ਦੇ ਸਮਝੌਤੇ ਤੇ ਦਸਤਖਤ ਕਰੋ, ਨਹੀਂ ਤਾਂ ਅਮਰੀਕਾ ਆਪਣਾ ਹੱਥ ਪਿੱਛੇ ਖਿੱਚ ਲਊਗਾ। ਜਿਸ ਅਮਰੀਕਾ ਦੀ ਸ਼ਹਿ ਤੇ ਯੂਕਰੇਨ ਨੇ ਇਹ ਲੜਾਈ ਛੇੜੀ ਸੀ, ਅੱਜ ਉਹੀ ਅਮਰੀਕਾ ਯੂਕਰੇਨ ਨੂੰ ਰੂਸ ਅੱਗੇ ਝੁਕਣ ਵਾਸਤੇ ਮਜਬੂਰ ਕਰਦਾ ਪਿਆ। ਜ਼ਿਕਰਯੋਗ ਆ ਕਿ ਸੰਨ 2014 ਤੋਂ ਪਹਿਲਾਂ ਯੂਕਰੇਨ ਦੀਆਂ ਜਿੰਨੀਆਂ ਵੀ ਸਰਕਾਰਾਂ ਸੀ, ਉਹ ਰੂਸ ਨਾਲ ਮਿਲ ਕੇ ਚੱਲਦੀਆਂ ਸੀ। ਫਿਰ ਹੌਲੀ-ਹੌਲੀ ਯੂਕਰੇਨ ਨੇ ਰਸ਼ੀਆ ਤੋਂ ਦੂਰੀ ਬਣਾ ਲਈ ਤੇ ਪੱਛਮ ਵੱਲ ਝੁਕਣਾ ਸ਼ੁਰੂ ਕਰ ਦਿੱਤਾ, ਜਿਹਦੇ ਨਤੀਜੇ ਵਜੋਂ ਉਹਨੇ ਰੂਸ ਦੀ ਨਾਰਾਜ਼ਗੀ ਸਹੇੜੀ ਤੇ ਰੂਸ ਨੇ ਸੰਨ 2014 ਵਿੱਚ ਯੂਕਰੇਨ ਤੇ ਹਮਲਾ ਕਰਕੇ ਉਹਦੇ ਕਰੀਮੀਆ ਨਾਂ ਦੇ ਇਲਾਕੇ ਤੇ ਕਬਜ਼ਾ ਕਰ ਲਿਆ ਤੇ ਨਾਲ ਹੀ ਯੂਕਰੇਨ ਦੇ ਡੌਨਬਾਸ ਇਲਾਕੇ ਤੇ ਆਪਣਾ ਦਾਅਵਾ ਠੋਕ ਦਿੱਤਾ, ਕਿਉਂਕਿ ਡੌਨਬਾਸ ਵਿੱਚ ਵੀ ਜ਼ਿਆਦਾਤਰ ਲੋਕ ਰੂਸੀ ਭਾਸ਼ਾ ਹੀ ਬੋਲਦੇ ਆ ਤੇ ਇਹ ਇਲਾਕਾ ਰੂਸੀ ਬਾਰਡਰ ਦੇ ਬਿਲਕੁਲ ਨਾਲ ਲੱਗਦਾ। ਇਹਦੇ ਨਾਲ ਹੀ ਡੌਨਬਾਸ ਜਿਹੜਾ, ਉਹਦੇ ਵਿੱਚ ਬਹੁਤ ਵੱਡੇ ਕੋਲੇ ਦੇ ਤੇ ਖਣਿਜ ਪਦਾਰਥਾਂ ਦੇ ਭੰਡਾਰ ਆ। ਡੌਨਬਾਸ ਵਿੱਚ ਬਹੁਤ ਜ਼ਿਆਦਾ ਹੈਵੀ ਇੰਡਸਟਰੀ ਵੀ ਆ, ਜਿਹੜੀ ਇਹਨਾਂ ਪਦਾਰਥਾਂ ਨੂੰ ਪ੍ਰੋਸੈਸ ਕਰਦੀ ਆ ਤੇ ਜੋ ਮਟੀਰੀਅਲ ਤਿਆਰ ਹੁੰਦਾ, ਉਹ ਉਦਯੋਗ ਦੇ ਖੇਤਰ ਵਿੱਚ ਤੇ ਰੱਖਿਆ ਦੇ ਖੇਤਰ ਵਿੱਚ ਵਰਤਿਆ ਜਾਂਦਾ। ਡੌਨਬਾਸ ਵਿੱਚ ਇਕੱਲੇ ਕੋਲੇ ਦੇ ਭੰਡਾਰ ਹੀ ਨਹੀਂ, ਬਲਕਿ ਰੇਅਰ ਅਰਥ ਮਟੀਰੀਅਲਸ ਵੀ ਪਾਏ ਜਾਂਦੇ ਆ, ਜਿਵੇਂ ਕਿ ਟੈਂਟਾਲਮ, ਸੀਜ਼ੀਅਮ, ਸਟ੍ਰੋਂਸ਼ੀਅਮ। ਇਹਨਾਂ ਦੇ ਨਾਲ ਨਾਲ ਲੀਥੀਅਮ ਵੀ ਬਹੁਤ ਵੱਡੀ ਮਾਤਰਾ ਵਿੱਚ ਪਾਇਆ ਜਾਂਦਾ, ਜਿਹੜਾ ਕਿ ਬੈਟਰੀਜ਼ ਬਣਾਉਣ ਵਿੱਚ ਵਰਤਿਆ ਜਾਂਦਾ ਕਿਸੇ ਵੀ ਤਰ੍ਹਾਂ ਦੀਆਂ, ਕਿਉਂਕਿ ਆਉਣ ਵਾਲਾ ਸਮਾਂ ਇਲੈਕਟ੍ਰੀਕਲ ਵਹੀਕਲਸ ਦਾ, ਤਾਂ ਲੀਥੀਅਮ ਦੀ ਮਹੱਤਤਾ ਬਹੁਤ ਜ਼ਿਆਦਾ ਵੱਧ ਚੁੱਕੀ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਖਰ ਅਮਰੀਕਾ ਨੇ ਇਹੋ ਜਿਹਾ ਕੀ ਕਿਹਾ ਯੂਕਰੇਨ ਨੂੰ ਕਿ ਯੂਕਰੇਨ ਦਾ ਰਾਸ਼ਟਰਪਤੀ ਜ਼ਾਰੋ-ਜ਼ਾਰ ਪਿੱਟ ਰਿਹਾ ਕਿ ਅਮਰੀਕਾ ਨੇ ਸਾਨੂੰ ਰੂਸ ਅੱਗੇ ਝੁਕਣ ਲਈ ਮਜਬੂਰ ਕਰ ਦਿੱਤਾ। ਅਸਲ 'ਚ ਅਮਰੀਕਾ ਨੇ ਰੂਸ ਨਾਲ ਮਿਲ ਕੇ ਇੱਕ ਸਮਝੌਤਾ ਤਿਆਰ ਕੀਤਾ, ਜਿਹਨੂੰ ਉਹਨੇ ਪੀਸ ਪਲਾਨ ਦਾ ਨਾਂ ਦਿੱਤਾ। ਇਸ ਪਲਾਨ ਨੂੰ, ਇਸ ਸਮਝੌਤੇ ਨੂੰ ਮੰਨਣ ਵਾਸਤੇ ਯੂਕਰੇਨ ਤੇ ਦਬਾਅ ਪਾਇਆ ਜਾ ਰਿਹਾ ਤੇ ਇਹਨੂੰ ਤਿਆਰ ਕਰਨ ਵੇਲੇ ਯੂਕਰੇਨ ਨੂੰ ਪੁੱਛਿਆ ਤੱਕ ਨਹੀਂ ਗਿਆ।
ਇੱਥੋਂ ਤੱਕ ਕਿ ਅਮਰੀਕਾ ਦੇ ਕਹਿਣ ਤੇ ਬਿਲੀਅਨ ਡਾਲਰ ਸਹਾਇਤਾ ਵਜੋਂ ਦੇਣ ਵਾਲੇ ਯੂਰਪੀਅਨ ਦੇਸ਼ਾਂ ਨੂੰ ਵੀ ਸਮਝੌਤੇ ਦੀ ਇਸ ਮੀਟਿੰਗ ਚੋਂ ਬਾਹਰ ਹੀ ਰੱਖਿਆ ਗਿਆ। ਕੁੱਲ 28 ਪੁਆਇੰਟ ਹੈ ਸਮਝੌਤੇ ਵਿੱਚ। ਇਹਨਾਂ ਵਿੱਚੋਂ ਮੁੱਖ ਤੌਰ ਤੇ ਜੋ ਯੂਕਰੇਨ ਕੋਲੋਂ ਮੰਗਿਆ ਗਿਆ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਹਿਲੇ ਨੰਬਰ ਤੇ ਡੌਨਬਾਸ ਖੇਤਰ ਯੂਕਰੇਨ ਰੂਸ ਨੂੰ ਸੌਂਪ ਦੇਵੇ। 2 ਨੰਬਰ, ਜਿਨ੍ਹਾਂ ਇਲਾਕਿਆਂ ਤੇ ਯੂਕਰੇਨ ਹੁਣ ਕਾਬਜ਼ ਆ, ਉਹ ਵੀ ਛੱਡੇ। 3 ਨੰਬਰ, ਯੂਕਰੇਨ ਆਪਣੀ ਫੌਜੀ ਸੈਨਾ ਅੱਧੀ ਕਰੇ। 4 ਨੰਬਰ, ਲੌਂਗ ਰੇਂਜ ਹਥਿਆਰ ਯੂਕਰੇਨ ਨਹੀਂ ਰੱਖ ਸਕਦਾ। 5 ਨੰਬਰ, ਨਾਟੋ ਫੌਜੀ ਸੰਗਠਨ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਯੂਕਰੇਨ ਨਾ ਕਰੇ। ਅਮਰੀਕਾ ਨੇ ਕਿਹਾ ਕਿ ਜੇ ਥੈਂਕਸਗਿਵਿੰਗ ਤਿਉਹਾਰ ਤੋਂ ਪਹਿਲਾਂ ਯੂਕਰੇਨ ਨੇ ਇਹ ਸਮਝੌਤਾ ਨਾ ਮੰਨਿਆ ਤਾਂ ਅਮਰੀਕਾ ਹਰ ਤਰ੍ਹਾਂ ਨਾਲ ਆਪਣਾ ਹੱਥ ਪਿੱਛੇ ਖਿੱਚ ਲਊਗਾ। ਨਾ ਤਾਂ ਉਹ ਯੂਕਰੇਨ ਨੂੰ ਪੈਸਾ ਤੇ ਹਥਿਆਰ ਦਊਗਾ ਤੇ ਨਾ ਹੀ ਕੋਈ ਇੰਟੈਲੀਜੈਂਸ ਇਨਪੁਟ। ਥੈਂਕਸਗਿਵਿੰਗ ਤਿਉਹਾਰ ਅਮਰੀਕਾ ਤੇ ਕੈਨੇਡਾ ਵਿੱਚ ਨਵੰਬਰ ਮਹੀਨੇ ਦੇ ਅਖੀਰਲੇ ਵੀਰਵਾਰ ਨੂੰ ਮਨਾਇਆ ਜਾਂਦਾ। ਸੋ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਅਮਰੀਕਾ ਨੇ ਸਿਰਫ 6 ਦਿਨ ਦਾ ਸਮਾਂ ਦਿੱਤਾ ਯੂਕਰੇਨ ਨੂੰ ਕਿ ਉਹ ਸੋਚ ਲਵੇ, ਨਹੀਂ ਤੇ ਨਤੀਜੇ ਭੁਗਤਣ ਵਾਸਤੇ ਤਿਆਰ ਰਵੇ। ਜ਼ਿਕਰਯੋਗ ਹੈ ਕਿ ਕਿਸੇ ਵੇਲੇ ਯੂਕਰੇਨ ਕੋਲ ਵੀ ਪਰਮਾਣੂ ਹਥਿਆਰ ਹੁੰਦੇ ਸੀ, ਪਰ ਸੰਨ 1994 ਵਿੱਚ ਬੁਡਾਪੈਸਟ ਮੈਮੋਰੈਂਡਮ ਦੇ ਤਹਿਤ USA, UK ਤੇ ਰਸ਼ੀਆ ਤੋਂ ਸੁਰੱਖਿਆ ਦੀ ਗਰੰਟੀ ਲੈ ਕੇ ਯੂਕਰੇਨ ਨੇ ਪਰਮਾਣੂ ਹਥਿਆਰ ਛੱਡ ਦਿੱਤੇ। ਜਿਨ੍ਹਾਂ ਕੋਲੋਂ ਯੂਕਰੇਨ ਨੇ ਗਰੰਟੀ ਲਈ ਸੀ, ਅੱਜ ਉਹਨਾਂ ਨੇ ਯੂਕਰੇਨ ਦਾ ਰਲ ਕੇ ਭੱਠਾ ਬਿਠਾ ਦਿੱਤਾ। ਜੇ ਕਿਤੇ ਅੱਜ ਯੂਕਰੇਨ ਕੋਲ ਪਰਮਾਣੂ ਹਥਿਆਰ ਹੁੰਦੇ ਤਾਂ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ ਕਿ ਸੰਨ 2014 ਚ ਰੂਸ ਕਰੀਮੀਆ ਨੂੰ ਹੜੱਪ ਲੈਂਦਾ ਜਾਂ 2022 ਵਾਲੀ ਜੰਗ ਲੱਗਦੀ ਤੇ ਅਮਰੀਕਾ ਨੇ ਵੀ ਯੂਕਰੇਨ ਤੇ ਇਸ ਤਰ੍ਹਾਂ ਦਬਾਅ ਨਹੀਂ ਸੀ ਪਾ ਸਕਣਾ। ਜੇ ਯੂਕਰੇਨ ਆਪਣੀ ਫੋਰਨ ਪਾਲਿਸੀ ਆਪ ਤੈਅ ਕਰਦਾ ਤਾਂ ਕੋਈ ਵੀ ਯੂਕਰੇਨ ਨੂੰ ਇਸ ਤਰ੍ਹਾਂ ਦਬਾਅ ਪਾ ਕੇ ਨਹੀਂ ਸੀ ਕੁਝ ਕਰਵਾ ਸਕਦਾ। ਸੋ ਇਹਨਾਂ ਮੁਲਕਾਂ ਦੀ ਜੰਗ ਤੋਂ ਸਾਨੂੰ ਪਤਾ ਲੱਗਦਾ ਕਿ ਹਥਿਆਰਾਂ ਦੀ ਅਹਿਮੀਅਤ ਕਿੰਨੀ ਵੱਡੀ ਹੈ। ਜੇ ਤੁਸੀਂ ਤਾਕਤਵਰ ਹੋ ਤਾਂ ਕੋਈ ਵੀ ਤੁਹਾਡੇ ਵੱਲ ਅੱਖ ਚੁੱਕ ਕੇ ਨਹੀਂ ਵੇਖ ਸਕਦਾ। ਸ਼ਾਇਦ ਇਸੇ ਲਈ ਕਲਗੀਧਰ ਪਾਤਸ਼ਾਹ ਨੇ ਸ਼ਸਤਰਾਂ ਨੂੰ ਪੀਰ ਦਾ ਦਰਜਾ ਦਿੱਤਾ। ਸਿੱਖ ਤਖਤਾਂ ਤੇ ਜਿੰਨੇ ਵੀ ਸ਼ਸਤਰ ਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲੋਂ ਵੀ ਉੱਚਾ ਰੱਖਿਆ ਜਾਂਦਾ। ਕਲਗੀਧਰ ਪਾਤਸ਼ਾਹ ਦਾ ਫੁਰਮਾਨ ਆ, ਅਸ ਕਿਰਪਾਨ ਖੰਡੋ ਖੜਗ, ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਥੀ, ਯਹ ਹਮਾਰੇ ਪੀਰ। ਸੋ ਸਾਨੂੰ ਵੀ ਕਲਗੀਧਰ ਪਾਤਸ਼ਾਹ ਦੇ ਹੁਕਮ ਮੁਤਾਬਕ ਸ਼ਸਤਰਧਾਰੀ ਜ਼ਰੂਰ ਹੋਣਾ ਚਾਹੀਦਾ।
ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਅਸੀਂ ਔਖੇ ਹਾਲਾਤਾਂ ਦਾ ਮੁਕਾਬਲਾ ਕਰਨ ਦੇ ਯੋਗ ਬਣ ਸਕਾਂਗੇ, ਜੋ ਅੰਤਰਰਾਸ਼ਟਰੀ ਤਬਦੀਲੀਆਂ ਕਾਰਨ ਬਣ ਰਹੇ ਆ। ਜ਼ਿਕਰਯੋਗ ਆ ਕਿ ਯੂਕਰੇਨ ਵਿੱਚ ਠੰਡ ਬਹੁਤ ਜ਼ਿਆਦਾ ਪੈਂਦੀ ਆ ਤੇ ਉੱਥੋਂ ਦੇ ਐਨਰਜੀ ਸੋਰਸ, ਗੈਸ ਵਗੈਰਾ, ਜਿਨ੍ਹਾਂ ਨੇ ਯੂਕਰੇਨ ਦੇ ਘਰਾਂ ਨੂੰ ਗਰਮ ਰੱਖਣਾ ਸੀ, ਉਹ ਰੂਸ ਨੇ ਤਬਾਹ ਕਰ ਦਿੱਤੇ ਆ। ਤੇ ਜੇ ਅਮਰੀਕਾ ਵੀ ਹੱਥ ਪਿੱਛੇ ਖਿੱਚ ਲੈਂਦਾ ਤਾਂ ਇਹ ਸਿਆਲ ਯੂਕਰੇਨ ਦੇ ਲੋਕਾਂ ਵਾਸਤੇ ਬਹੁਤ ਜ਼ਿਆਦਾ ਔਖਾ ਹੋਊਗਾ। ਅਸਲ ਵਿੱਚ ਅਮਰੀਕਾ ਰੂਸ ਯੂਕਰੇਨ ਜੰਗ ਛੇਤੀ ਖਤਮ ਕਰ ਦੇਣਾ ਚਾਹੁੰਦਾ, ਤਾਂ ਜੋ ਉਹ ਆਪਣਾ ਧਿਆਨ ਚੀਨ ਤੇ ਕੇਂਦਰਿਤ ਕਰ ਸਕੇ, ਕਿਉਂਕਿ ਦੁਨੀਆ ਤੇ ਇੱਕੋ ਇੱਕ ਅਜਿਹਾ ਮੁਲਕ ਆ ਚੀਨ, ਜਿਹੜਾ ਅਮਰੀਕਾ ਦੀ ਧੌਂਸ ਨਹੀਂ ਮੰਨਦਾ। 30 ਅਕਤੂਬਰ ਨੂੰ ਸਾਊਥ ਕੋਰੀਆ ਦੇ ਸ਼ਹਿਰ ਬੁਸਾਨ ਵਿੱਚ ਅਮਰੀਕਨ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਵਿਚਕਾਰ ਮੀਟਿੰਗ ਹੋਈ ਸੀ, ਜਿਨੇ ਦੋਵਾਂ ਮੁਲਕਾਂ ਵਿਚਕਾਰ ਵਧੀ ਹੋਈ ਟ੍ਰੇਡ ਟੈਂਸ਼ਨ ਨੂੰ ਲਗਭਗ ਖਤਮ ਕਰ ਦਿੱਤਾ ਸੀ। ਚੀਨ ਰੇਅਰ ਅਰਥ ਮਟੀਰੀਅਲ ਜਿਹੜੇ ਉਹਨੇ ਬੈਨ ਕੀਤੇ ਹੋਏ ਸੀ, ਅਮਰੀਕਾ ਨੂੰ ਦੇਣ ਲਈ ਮੰਨ ਗਿਆ ਸੀ ਤੇ ਕਿਹਾ ਜਾ ਰਿਹਾ ਸੀ ਕਿ ਇਹ ਅਮਰੀਕਾ ਦੀ ਚੀਨ ਤੇ ਜਿੱਤ ਆ। ਹਾਲਾਂਕਿ ਚੀਨ ਨੇ ਅਧਿਕਾਰਿਕ ਤੌਰ ਤੇ ਕੋਈ ਵੀ ਬਿਆਨ ਜਾਰੀ ਨਹੀਂ ਸੀ ਕੀਤਾ, ਪਰ ਹੁਣ ਜੋ ਖਬਰਾਂ ਸਾਹਮਣੇ ਆ ਰਹੀਆਂ, ਉਹਨਾਂ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਕਿ ਬੈਨ ਕੇਵਲ ਚੀਨ ਨੇ ਨਹੀਂ ਹਟਾਇਆ, ਬਲਕਿ ਅਮਰੀਕਾ ਨੇ ਵੀ ਹਟਾਇਆ। H200 chip ਜਿਹੜੀ ਅਮਰੀਕਾ ਚੀਨ ਨੂੰ ਪ੍ਰੋਵਾਈਡ ਨਹੀਂ ਸੀ ਕਰ ਰਿਹਾ, ਹੁਣ ਅਮਰੀਕਨ ਕੰਪਨੀ ਐਨਵੀਡੀਆ ਨੇ ਚੀਨ ਨੂੰ ਪ੍ਰੋਵਾਈਡ ਕਰਨੀ ਸ਼ੁਰੂ ਕਰ ਦਿੱਤੀ ਆ। ਹੁਣ ਅਮਰੀਕਾ ਦੀ ਐਡਵਾਂਸ ਟੈਕਨੋਲੋਜੀ ਚੀਨ ਨਾਲ ਸਾਂਝੀ ਹੋਊਗੀ। ਕੀ ਕਿਹਾ USA ਨੇ, ਆਓ ਸਕਰੀਨ ਤੇ ਵੇਖਦੇ ਹਾਂ। US mulls letting Nvidia sell H200 chips to China, sources say. So geopolitics ਵਿੱਚ ਕੋਈ ਵੀ ਕਿਸੇ ਦਾ ਸਦੀਵੀ ਦੋਸਤ ਜਾਂ ਦੁਸ਼ਮਣ ਨਹੀਂ ਹੁੰਦਾ, ਹਮੇਸ਼ਾ ਆਪੋ ਆਪਣੇ ਹਿੱਤਾਂ ਨੂੰ ਅੱਗੇ ਰੱਖਿਆ ਜਾਂਦਾ। ਇਸੇ ਲਈ ਅਮਰੀਕਾ ਜਲਦੀ ਨਾਲ ਹੁਣ ਰੂਸ ਯੂਕਰੇਨ ਜੰਗ ਬੰਦ ਕਰਕੇ ਆਪਣਾ ਪੂਰਾ ਧਿਆਨ ਚੀਨ ਤੇ ਕੇਂਦਰਿਤ ਕਰਨਾ ਚਾਹੁੰਦਾ, ਕਿਉਂਕਿ ਅਮਰੀਕਾ ਨੂੰ ਡਰ ਆ ਕਿ ਸੰਨ 2050 ਤੱਕ ਚੀਨ ਆਰਥਿਕ ਤੌਰ ਤੇ, ਯਾਨੀ ਕਿ ਪੈਸੇ ਵਿੱਚ ਅਮਰੀਕਾ ਨੂੰ ਕੱਟ ਜਾਵੇਗਾ, ਬਸ਼ਰਤੇ ਜੇ ਉਹ ਇਸੇ ਰਫ਼ਤਾਰ ਨਾਲ ਅੱਗੇ ਵਧਦਾ ਰਿਹਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।